ਪਰ ਵਚਨ ਦੇ ਵਿੱਚ ਇੱਕ ਗੱਲ ਲਿਖੀ ਹੋਈ ਆ, ਉਹ ਹੈ ਗਿਆਨ ਬਿਨਾ ਮੇਰੀ ਪਰਜਾ ਨਾਸ਼ ਹੋ ਰਹੀ ਹੈ। ਕਿੰਨੇ ਜਣੇ ਇਸ ਵਚਨ ਨੂੰ ਸੁਣ ਚੁੱਕੇ ਆ? ਤਾਂ ਅੱਜ ਆਪਾਂ ਵਚਨ ਦੇ ਵਿੱਚੋਂ ਉਸ ਗਿਆਨ ਨੂੰ ਹਾਸਲ ਕਰਨਾ, ਉਹ ਗਿਆਨ ਜਿਹੜਾ ਸਾਨੂੰ ਨਾਸ਼ ਹੋਣ ਤੋਂ ਬਚਾ ਲਵੇ। ਹਾਲੇਲੂਇਆ। ਸੋ ਅੱਜ ਆਪਾਂ ਬਾਣੀ ਦੇ ਵਿੱਚੋਂ ਜੋ ਸਿੱਖਣਾ ਹੈ, ਉਸ ਦਾ ਮੁਖੜਾ ਹੈ, ਉਸ ਦਾ ਟਾਈਟਲ ਹੈ ਰੈਵਲੇਸ਼ਨ, ਪ੍ਰਕਾਸ਼। ਹਾਲੇਲੂਇਆ। ਕਿਉਂਕਿ ਜਦੋਂ ਅਸੀਂ ਪ੍ਰਕਾਸ਼ ਦੇ ਵਿੱਚ ਚੱਲਦੇ ਆ, ਅਸੀਂ ਠੋਕਰ ਨਹੀਂ ਖਾਂਦੇ। ਪਰ ਜਦੋਂ ਅਸੀਂ ਹਨੇਰੇ ਦੇ ਵਿੱਚ ਹੁੰਨੇ ਆ, ਬਾਹਲੀ ਵਾਰੀ ਹਨੇਰੇ 'ਚ ਸਾਨੂੰ ਪਤਾ ਨਹੀਂ ਲੱਗਦਾ ਸਾਡੇ ਪੈਰਾਂ ਦੇ ਮੋਹਰੇ ਕੀ ਪਿਆ, ਸਾਡੇ ਸੱਜੇ ਕੀ ਹੈਗਾ, ਸਾਡੇ ਖੱਬੇ ਕਿਹੜੀ ਚੀਜ਼ ਆ, ਸਾਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਪਰ ਜਦੋਂ ਅਸੀਂ ਪ੍ਰਕਾਸ਼ ਦੇ ਵਿੱਚ ਹੁੰਨੇ ਆ, ਸਾਨੂੰ ਸਾਰੀਆਂ ਚੀਜ਼ਾਂ ਚੰਗੀਆਂ ਤੇ ਮਾੜੀਆਂ ਥਾਂ ਥਾਈਂ ਦੂਰੋਂ ਹੀ ਨਜ਼ਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ। ਇਸੇ ਤਰ੍ਹਾਂ ਜਦੋਂ ਅਸੀਂ ਆਤਮਿਕ ਹਨੇਰੇ ਦੇ ਵਿੱਚ ਹੁੰਨੇ ਆ, ਸਾਨੂੰ ਪਤਾ ਨਹੀਂ ਲੱਗਦਾ ਸਾਡੇ ਖੱਬੇ ਪਾਸੇ ਕੌਣ ਆ, ਸਾਡੇ ਸੱਜੇ ਪਾਸੇ ਕੀ ਹੋ ਰਿਹਾ, ਸਾਡੇ ਸਾਹਮਣੇ ਕਿਹੜੀਆਂ ਸਮੱਸਿਆਵਾਂ ਆ ਔਰ ਸਾਡੇ ਸਾਹਮਣੇ ਕਿਹੜਾ ਸਹੀ ਰਸਤਾ ਆ। ਹਨੇਰੇ ਵਿੱਚ ਸਾਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ ਤੇ ਅਸੀਂ ਠੋਕਰਾਂ ਖਾਂਦੇ ਫਿਰਦੇ ਆ। ਕਦੀ ਮਨੁੱਖਾਂ ਤੋਂ ਖਾਂਦੇ ਆ, ਕਦੀ ਅਸੀਂ ਆਪਣੇ ਆਪ ਤੋਂ ਖਾਂਦੇ ਆ, ਕਦੀ ਅਸੀਂ ਆਪਣੇ ਕੰਮ ਤੋਂ ਖਾਂਦੇ, ਕਦੀ ਅਸੀਂ ਆਪਣੀ ਸਿਹਤ ਤੋਂ ਖਾਂਦੇ ਆ। ਅਸੀਂ ਡਿੱਗਦੇ ਫਿਰਦੇ ਆ, ਵੱਖ-ਵੱਖ ਚੀਜ਼ਾਂ ਦੇ ਵਿੱਚ ਟੱਕਰਾਂ ਮਾਰਦੇ ਫਿਰਦੇ ਆ। ਪਰ ਵਚਨ ਦੇ ਵਿੱਚ ਲਿਖਿਆ, ਯਿਸੂ ਮਸੀਹ ਨੇ ਕਿਹਾ, ਜਗਤ ਦਾ ਚਾਨਣ ਮੈਂ ਹਾਂ, ਜਿਹੜਾ ਮੇਰੇ ਪਿੱਛੇ ਚੱਲਦਾ ਉਹ ਕਦੀ ਹਨੇਰੇ ਵਿੱਚ ਨਹੀਂ ਰਹੇਗਾ। ਹਾਲੇਲੂਇਆ। ਤੇ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣੇ ਜੀਵਨ ਦੇ ਵਿੱਚ ਸਵੀਕਾਰ ਕਰ ਲੈਂਦੇ ਆ, ਅਸੀਂ ਇੱਕ ਅਬਦੀ ਚਾਨਣ ਦੇ ਵਿੱਚ ਆ ਜਾਂਦੇ ਆ। ਔਰ ਜਿੱਦਾਂ ਹੀ ਉਹ ਚਾਨਣ ਸਾਡੇ ਜੀਵਨ ਦੇ ਵਿੱਚ ਪ੍ਰਕਾਸ਼ਮਾਨ ਹੁੰਦਾ ਆ, ਉਹ ਲੋ ਸਾਡੇ ਜੀਵਨ ਦੇ ਵਿੱਚ ਆਉਂਦੀ ਆ, ਫਿਰ ਸਾਰੀਆਂ ਚੀਜ਼ਾਂ ਸਾਨੂੰ ਖੁੱਲੀਆਂ ਪਈਆਂ ਨਜ਼ਰ ਆਉਣ ਲੱਗ ਜਾਂਦੀਆਂ ਆ। ਫਿਰ ਸਾਨੂੰ ਸਮਝ ਆਉਣ ਲੱਗ ਜਾਂਦੀ ਇਹ ਬਿਮਾਰੀਆਂ ਕਿਹੜੇ ਪਾਸਿਓਂ ਆ ਰਹੀਆਂ ਆ, ਇਹ ਠੋਕਰਾਂ ਕੌਣ ਸਾਨੂੰ ਲਵਾ ਰਿਹਾ ਆ, ਇਹ ਰਸਤਾ ਜਿਹਦੇ ਤੇ ਮੈਂ ਚੱਲ ਰਿਹਾ ਏ ਮੈਨੂੰ ਕਿੱਥੇ ਲੈ ਕੇ ਜਾ ਰਿਹਾ ਆ, ਮੈਂ ਰਸਤੇ ਤੋਂ ਭਟਕ ਚੁੱਕਿਆ ਆ, ਸਹੀ ਰਸਤਾ ਕਿਹੜਾ ਆ, ਉਹ ਕਿਹੜੇ ਪਾਸੇ ਨੂੰ ਜਾਂਦਾ ਆ। ਜਦੋਂ ਸਾਨੂੰ ਖੁੱਲਾ ਨਜ਼ਰ ਆਉਂਦਾ ਆ, ਉਸ ਪ੍ਰਕਾਸ਼ ਦੇ ਵਿੱਚੋਂ ਫੇਰ ਅਸੀਂ ਆਪਣਾ ਰਾਹ ਬਦਲ ਕੇ ਜਦੋਂ ਸਹੀ ਟਰੈਕ ਦੇ ਉੱਤੇ ਆਉਂਦੇ ਆ, ਸਹੀ ਪਹੇ ਦੇ ਉੱਤੇ ਚੱਲਣਾ ਸ਼ੁਰੂ ਕਰਦੇ ਆ, ਤਦ ਅਸੀਂ ਆਪਣੀ ਮੰਜ਼ਿਲ ਵੱਲ ਨੂੰ ਵਧਦੇ ਆ। ਹਾਲੇਲੂਇਆ। ਮੈਂ ਯਕੀਨ ਨਾਲ ਕਹਿੰਦੀ ਆ, ਤੁਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਕਾਸ਼ਮਾਨ ਹੋ ਚੁੱਕੇ ਹੋ, ਕਿਉਂਕਿ ਜਗਤ ਦੇ ਚਾਨਣ ਨੇ ਤੁਹਾਡੇ ਜੀਵਨ ਦੇ ਵਿੱਚ ਆਪਣਾ ਡੇਰਾ ਲਾਇਆ ਹੈ। ਹਾਲੇਲੂਇਆ। ਪਰ ਤੁਸੀਂ ਲੋ ਦੇ ਆਨੰਦ ਨੂੰ ਲੈ ਚੁੱਕੇ, ਇਸੇ ਲਈ ਤੁਸੀਂ ਭੱਜ ਕੇ ਇਸ ਲੋ ਵੱਲ ਨੂੰ ਆਏ ਹੋ। ਹਾਲੇਲੂਇਆ। ਔਰ ਜਿਹੜੇ ਪਰਮੇਸ਼ਵਰ ਦੇ ਪਿੱਛੇ ਚੱਲਦੇ ਆ, ਉਹ ਕਦੀ ਵੀ ਠੋਕਰ ਨਹੀਂ ਖਾਣਗੇ, ਪਰ ਅਬਦੀ ਜੀਵਨ ਨੂੰ ਪ੍ਰਾਪਤ ਕਰਨਗੇ। ਹਾਲੇਲੂਇਆ।